ਸਤਿ ਸ਼੍ਰੀ ਅਕਾਲ। ਆਪ ਸਭ ਦਾ ਸਵਾਗਤ ਹੈ ਮੇਰੇ YouTube channel Learn With Engineer ਤੇ। ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਸਿੱਖਿਆ ਵਿਭਾਗ ਵੱਲੋਂ ਕੰਪੀਟੈਂਸੀ ਇਨਹੈਂਸਮੈਂਟ ਪ੍ਰੋਗਰਾਮ 2024-25 ਚਲਾਇਆ ਜਾ ਰਿਹਾ ਹੈ, ਜਿਸ ਤਹਿਤ ਤੀਜੀ ਤੋਂ 10ਵੀਂ ਦੇ ਵਿਦਿਆਰਥੀਆਂ ਦਾ 15 ਦਿਨ ਦੇ ਗੈਪ ਤੇ ਪ੍ਰੈਕਟਿਸ ਟੈਸਟ ਲਏ ਜਾ ਰਹੇ ਨੇ। ਪਿਆਰੇ ਵਿਦਿਆਰਥੀਓ, ਜਿਵੇਂ ਕਿ ਪਹਿਲਾਂ ਤੁਹਾਡੇ ਦੋ ਟੈਸਟ ਲਏ ਜਾ ਚੁੱਕੇ ਹਨ, ਜਿਸ ਵਿੱਚ ਕੁਝ ਵਿਦਿਆਰਥੀ ਅਜੇ ਵੀ OMR sheet ਨੂੰ ਭਰਨ ਵਿੱਚ ਕਾਫੀ ਗਲਤੀਆਂ ਕਰ ਰਹੇ ਨੇ। ਸੋ ਅੱਜ ਦੀ ਇਸ ਵੀਡੀਓ ਵਿੱਚ ਅਸੀਂ OMR sheet ਭਰਨ ਬਾਰੇ ਪੂਰੀ ਜਾਣਕਾਰੀ ਦਵਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵਿਦਿਆਰਥੀਆਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਤੇ ਕਮੈਂਟ ਬਾਕਸ ਵਿੱਚ ਆਪਣਾ ਨਾਮ, ਕਲਾਸ ਤੇ ਸਕੂਲ ਦਾ ਨਾਮ ਲਿਖਣਾ ਹੈ, ਤਾਂ ਜੋ ਸਾਨੂੰ ਪਤਾ ਚੱਲ ਸਕੇ ਕਿ ਕਿਹੜੇ ਸਕੂਲ ਦੇ ਵਿਦਿਆਰਥੀਆਂ ਨੇ ਪੂਰੀ ਵੀਡੀਓ ਬਿਨਾਂ ਸਕਿਪ ਕੀਤੇ ਦੇਖ ਲਈ ਹੈ। ਸੋ ਸਭ ਤੋਂ ਪਹਿਲਾਂ ਅਸੀਂ OMR sheet ਦੀਆਂ ਹਦਾਇਤਾਂ ਬਾਰੇ ਜਾਣਦੇ ਹਾਂ। ਇਸ ਵਿੱਚ ਕਿਹਾ ਗਿਆ ਹੈ ਕਿ ਸਾਰੇ ਪ੍ਰਸ਼ਨ ਜ਼ਰੂਰੀ ਹਨ। OMR sheet ਨੂੰ ਨੀਲੇ ਜਾਂ ਕਾਲੇ ਰੰਗ ਦੇ ਬਾਲ ਪੁਆਇੰਟ ਪੈਨ ਨਾਲ ਭਰਨਾ ਹੈ। ਜੈਲ ਪੈਨ ਦੀ ਵਰਤੋਂ ਨਹੀਂ ਕਰਨੀ। ਇਸ ਦੇ ਨਾਲ ਦੱਸਿਆ ਗਿਆ ਹੈ ਕਿ OMR sheet ਨੂੰ ਭਰਨ ਦਾ ਸਹੀ ਤਰੀਕਾ ਕੀ ਹੈ, ਜਿਵੇਂ ਕਿ ਸਰਕਲ ਨੂੰ ਪੂਰਾ ਡਾਰਕ ਕਰਨਾ ਹੈ ਤੇ ਹੇਠਾਂ ਗਲਤ ਤਰੀਕੇ ਵੀ ਦੱਸੇ ਗਏ ਨੇ। ਇਸ ਤੋਂ ਹੇਠਾਂ ਕਿਹਾ ਗਿਆ ਹੈ ਕਿ ਪ੍ਰਸ਼ਨ ਦਾ ਕੇਵਲ ਇੱਕ ਹੀ ਸਹੀ ਉੱਤਰ ਹੈ, ਸੋ ਇੱਕ ਤੋਂ ਜ਼ਿਆਦਾ ਸਰਕਲ ਨੂੰ ਡਾਰਕ ਨਹੀਂ ਕਰਨਾ। ਲਾਸਟ ਵਿੱਚ ਦੱਸਿਆ ਗਿਆ ਹੈ ਕਿ ਸ਼ੀਟ ਨੂੰ ਫੋਲਡ ਨਹੀਂ ਕਰਨਾ ਤੇ ਨਾ ਹੀ ਫਾੜਨਾ ਹੈ। ਚਲੋ ਬੱਚਿਓ, OMR sheet ਨੂੰ ਭਰਨਾ ਸਿੱਖਦੇ ਹਾਂ। ਫਸਟ ਪੁਆਇੰਟ ਹੈ ਨੇਮ ਐਂਡ ਰੋਲ ਨੰਬਰ। ਸਭ ਤੋਂ ਉੱਪਰ ਨੇਮ ਹੈ। ਇੱਥੇ ਵਿਦਿਆਰਥੀ ਨੇ ਆਪਣਾ ਨਾਮ ਇੰਗਲਿਸ਼ ਵਿੱਚ ਕੈਪੀਟਲ ਲੈਟਰਸ ਦੇ ਵਿੱਚ ਲਿਖਣਾ ਹੈ ਤੇ ਨਾਲ ਹੀ ਰੋਲ ਨੰਬਰ ਵਿੱਚ ਆਪਣੀ ਕਲਾਸ ਦਾ ਰੋਲ ਨੰਬਰ ਲਿਖਣਾ ਹੈ। ਸੈਕਿੰਡ ਹੈ ਸਕੂਲ ਮੈਨੇਜਮੈਂਟ। ਇਸ ਤੋਂ ਹੇਠਾਂ ਸਕੂਲ ਮੈਨੇਜਮੈਂਟ ਵਿੱਚ 6 ਆਪਸ਼ਨ ਨੇ: ਗੌਰਮੈਂਟ, ਐਡਡ, KV, JNV, ਆਦਰਸ਼, ਪ੍ਰਾਈਵੇਟ। ਸੋ ਜੇਕਰ ਤੁਹਾਡਾ ਸਕੂਲ ਗੌਰਮੈਂਟ ਹੈ ਤਾਂ ਤੁਸੀਂ ਗੌਰਮੈਂਟ ਦੇ ਸਾਹਮਣੇ ਸਰਕਲ ਨੂੰ ਪੈਨ ਨਾਲ ਡਾਰਕ ਕਰ ਦੇਣਾ ਹੈ। ਨੈਕਸਟ ਹੈ ਡੇਟ ਆਫ ਬਰਥ, ਜੋ ਸਭ ਤੋਂ ਇੰਪੋਰਟੈਂਟ ਹੈ ਅਤੇ ਬੱਚੇ ਇਸ ਨੂੰ ਭਰਨ ਸਮੇਂ ਬਹੁਤ ਹੀ ਗਲਤੀਆਂ ਕਰਦੇ ਹਨ।
ਇਹ ਹੈ ਤੁਹਾਡੀ ਡੇਟ ਆਫ ਬਰਥ, ਜਿਸ ਦਾ ਫਾਰਮੈਟ ਹੈ DDMMYY, means ਕਿ ਪਹਿਲੇ ਦੋ ਕਾਲਮ ਦਿਨ ਦੇ ਹਨ ਜਿਸ ਦਿਨ ਤੁਹਾਡਾ ਜਨਮ ਹੋਇਆ ਹੈ। ਨੈਕਸਟ ਦੋ ਕਾਲਮ ਮੰਥ ਦੇ ਨੇ, ਜਿਸ ਮਹੀਨੇ ਵਿੱਚ ਤੁਹਾਡਾ ਜਨਮ ਹੋਇਆ ਹੈ, ਅਤੇ ਲਾਸਟ ਵਿੱਚ ਦੋ ਕਾਲਮ ਈਅਰ ਦੇ ਨੇ, ਮਤਲਬ ਕਿ ਸਾਲ ਦੇ ਹਨ, ਜਿਸ ਵਿੱਚ ਤੁਸੀਂ ਆਪਣੇ ਜਨਮ ਦੇ ਸਾਲ ਦੇ ਅਖੀਰਲੇ ਦੋ ਨੰਬਰ ਭਰਨੇ ਹਨ। ਜਿਵੇਂ ਕਿ ਜੇਕਰ ਕਿਸੇ ਬੱਚੇ ਦਾ ਜਨਮ 2010 'ਚ ਹੋਇਆ ਹੈ, ਤਾਂ ਉਸਨੇ ਲਾਸਟ ਵਾਲੇ ਦੋ ਨੰਬਰ 10 ਨੂੰ ਭਰਨਾ ਹੈ। ਯੂਡਾਈਸ ਸਕੂਲ ਕੋਡ, ਇੱਥੇ ਤੁਸੀਂ ਆਪਣੇ ਸਕੂਲ ਦਾ ਯੂਡਾਈਸ ਸਕੂਲ ਕੋਡ ਭਰਨਾ ਹੈ। ਇਹ ਤੁਸੀਂ ਆਪਣੇ ਕਲਾਸ ਵਿੱਚ ਮੌਜੂਦ ਅਧਿਆਪਕ ਤੋਂ ਪੁੱਛ ਕੇ ਭਰਨਾ ਹੈ ਅਤੇ ਬਹੁਤ ਹੀ ਧਿਆਨ ਨਾਲ ਇਸ ਨੂੰ ਭਰਨਾ ਹੈ। ਸਟੂਡੈਂਟ ਆਈਡੀ, ਇੱਥੇ ਤੁਸੀਂ ਆਪਣੀ ਸਟੂਡੈਂਟ ਆਈਡੀ, ਜੋ ਕਿ ਹਰੇਕ ਬੱਚੇ ਦੀ ਅਲੱਗ ਹੈ, ਨੂੰ ਬੜੇ ਹੀ ਧਿਆਨ ਨਾਲ ਭਰਨਾ ਹੈ। ਜੇਕਰ ਤੁਹਾਨੂੰ ਆਪਣੀ ਸਟੂਡੈਂਟ ਆਈਡੀ ਬਾਰੇ ਪਤਾ ਨਹੀਂ, ਤਾਂ ਤੁਸੀਂ ਜਮਾਤ ਦੇ ਇੰਚਾਰਜ ਤੋਂ ਆਪਣੀ ਸਟੂਡੈਂਟ ਆਈਡੀ ਲੈ ਲੈਣੀ ਹੈ ਤੇ ਹਰੇਕ ਪੇਪਰ 'ਚ ਇਸ ਨੂੰ ਬੜੇ ਹੀ ਧਿਆਨ ਨਾਲ ਭਰਨਾ ਹੈ। ਕੁਐਸਚਨ ਰਿਸਪਾਂਸਸ, ਇੱਥੇ ਤੁਹਾਨੂੰ 51 ਕੁਐਸਚਨਸ ਦੇ ਆਨਸਰ ਦੇਣੇ ਹਨ, ਜੋ ਤੁਸੀਂ ਬੜੇ ਧਿਆਨ ਨਾਲ ਸਾਰੇ ਪ੍ਰਸ਼ਨਾਂ ਦੇ ਉੱਤਰ ਦੇਣੇ ਹਨ। ਇੱਥੇ ਧਿਆਨ ਦੇਣਾ ਹੈ ਕਿ ਹਰੇਕ ਪ੍ਰਸ਼ਨ ਦਾ ਇੱਕ ਹੀ ਸਹੀ ਉੱਤਰ ਹੈ, ਸੋ ਇੱਕ ਤੋਂ ਜ਼ਿਆਦਾ ਸਰਕਲ ਨੂੰ ਡਾਰਕ ਨਹੀਂ ਕਰਨਾ। ਤੁਸੀਂ ਸਾਰੇ ਸਵਾਲਾਂ ਦੇ ਜਵਾਬ ਦੇਣੇ ਹਨ ਤੇ ਯਾਦ ਰੱਖਣਾ ਹੈ ਕਿ ਗਲਤ ਹੋਣ ਤੇ ਤੁਹਾਡਾ ਕੋਈ ਵੀ ਨੰਬਰ ਨਹੀਂ ਕੱਟਿਆ ਜਾਵੇਗਾ, ਕਿਉਂਕਿ ਪੇਪਰ ਵਿੱਚ ਨੈਗੇਟਿਵ ਮਾਰਕਿੰਗ ਨਹੀਂ ਹੈ। ਇਨਵਿਜੀਲੇਟਰ ਸਾਈਨ, ਇੱਥੇ ਬੱਚੇ ਗਲਤੀ ਕਰਦੇ ਹਨ ਕਿ ਉਹ ਆਪਣੇ ਸਾਈਨ ਕਰ ਦਿੰਦੇ ਹਨ, ਪਰ ਇੱਥੇ ਤੁਹਾਡੇ ਨਹੀਂ, ਤੁਹਾਡੇ ਅਧਿਆਪਕ ਜੋ ਤੁਹਾਡਾ ਪੇਪਰ ਲੈ ਰਹੇ ਨੇ ਉਹਨਾਂ ਦੇ ਸਾਈਨ ਹੋਣੇ ਹਨ, ਸੋ ਇਸ ਨੂੰ ਤੁਸੀਂ ਖਾਲੀ ਹੀ ਰੱਖਣਾ ਹੈ। ਪਿਆਰੇ ਵਿਦਿਆਰਥੀਓ, ਉਮੀਦ ਹੈ ਕਿ ਤੁਸੀਂ ਨੈਕਸਟ ਪੇਪਰ ਇਹਨਾਂ ਗਲਤੀਆਂ ਨੂੰ ਨਾ ਕਰਦੇ ਹੋਏ ਸਾਰੇ ਸਵਾਲਾਂ ਦੇ ਜਵਾਬ ਸਹੀ ਦੇਵੋਗੇ। ਧੰਨਵਾਦ।